ਮਾਸੀ।
ਹਾਂ ਪੁੱਤ।
ਚਟਨੀ ਕੁੱਟੀ ਜਾਨੀ ਆ?
ਹਾਂ ਪੁੱਤ, ਚਟਨੀ ਕੁੱਟੀ ਜਾਂਦੀ ਹਾਂ।
ਦੇਖੀਏ, ਕਾਹਦੀ ਕੁੱਟ ਰਹੀ ਚਟਨੀ?
ਤੇ ਮੈਂ ਧਨੀਏ ਦੀ ਤੇ ਗੰਢਿਆਂ ਦੀ, ਹਰੇ ਗੰਢਿਆਂ ਦੀ ਤੇ ਧਨੀਏ ਦੀ ਕੁੱਟੀ ਜਾਂਦੀ ਪੁੱਤ ਚਟਨੀ ਮੈਂ।
ਅੱਛਾ।
ਹਾਂ।
ਵਿੱਚ ਮਿਰਚਾਂ ਪਾ ਲੈਂਦੀ ਹੈ।
ਤੇ ਹਰੀਆਂ ਮਿਰਚਾਂ ਪਾਵਾਂਗੇ।
ਹਾਂ, ਚਟਨੀ ਵਧੀਆ ਹਨਾ, ਉਹ ਰੋਜ਼ ਰੋਜ਼ ਸਬਜ਼ੀ ਨਾਲ ਖਾਈ ਜਾਂਦੇ ਆ ਨਾ ਰੋਟੀ, ਫਿਰ ਇੱਕ ਵਾਰੀ ਬਦਲਵਾਂ ਜਿਹਾ ਚੰਗਾ ਰਹਿੰਦਾ, ਹਲਕਾ ਜਿਹਾ।
ਹਾਂ। ਹੋਰ ਪੁੱਤ?
ਹੋਰ ਕਿੱਧਰ ਦੀਆਂ ਤਿਆਰੀਆਂ ਫਿਰ? ਅੱਜ ਸਨੇਹੀ ਕੰਮ ਕੁੰਮ ਨਿਬੇੜ ਲਿਆ?
ਅੱਜ ਪੁੱਤ ਛਾਲੇ ਜਾਣ ਦੀ ਸਲਾਹ ਸੀ।
ਅੱਛਾ।
ਵੀ ਜਾਵਾਂਗੇ। ਹੁਣ ਗੁਰੀ ਕਹਿੰਦਾ ਅੱਜ ਨਾ ਜਾਇਓ, ਆਪਾਂ ਪਰਸੋਂ ਨੂੰ ਜਾਵਾਂਗੇ।
ਠੀਕ ਆ।
ਫੇਰ ਆਪਾਂ ਜਾਵਾਂਗੇ ਜੋਗੀ ਪੀਰੀ।
ਜੋਗੀ ਪੀਰੀ ਕਦੋਂ ਲੱਗਦਾ ਮੇਲਾ ਫਿਰ?
ਉਹ ਪੁੱਤ ਇਸ ਦਾ ਬਣਦਾ ਹੈ, ਵੀ ਤੀਜ ਦਾ ਬਣਦਾ ਹੈ।
ਅੱਛਾ।
ਹਾਂ, ਤੀਜ ਨੂੰ ਜਾਵਾਂਗੇ ਆਪਾਂ। ਵੀ ਦੋਵੇਂ ਥਾਵੇਂ ਘੁੰਮ ਕੇ ਆਵਾਂਗੇ ਆਪਾਂ। ਹਾਂ। ਕੁੜੀਆਂ ਕੋਲੇ ਵੀ ਜਾਵਾਂਗੇ।
ਕੁੜੀਆਂ ਕੋਲੇ ਇੱਕ ਤਾਂ ਆਪਾਂ ਚੱਲਾਂਗੇ ਭੱਠਲੀ ਸਰਬ ਕੋਲੇ।
ਹਾਂ।
ਤੇ ਇੱਕ ਆਪਾਂ ਜਾਣਾ ਕੋਟ ਸ਼ਮੀਰ, ਹਾਂ, ਬੱਬੂ ਕੋਲੇ। ਇੱਕ ਆਪਾਂ ਜਾਣਾ ਪੂਹਲੇ।
ਹਾਂ।
ਪੂਹਲੇ ਸਿੰਮੀ ਕੋਲੇ ਜਾਣਾ ਆਪਾਂ।
ਬੱਗੋ ਕੋਲੇ ਵੀ ਜਾਇਆ।
ਬੱਗੋ ਕੋਲੇ ਆਪਾਂ ਬਾਹੋ ਜਾਣਾ। ਤੇ ਰੱਜੀ ਹਜੇ ਨਈਆਂ ਵਾਲੇ ਰੱਜੀ।
ਨਈਆਂ ਵਾਲੇ ਰੱਜੀ।
ਹਾਂ, ਪੰਜ ਕੁੜੀਆਂ ਕੋਲੇ ਜਾਣਾ ਆਪਾਂ ਹੌਲੀ ਹੌਲੀ, ਹਨਾ?
ਜਾ ਕੇ ਆਉਣਾ। ਤੇ ਇੱਕ ਬੱਗੀ ਕੋਲੇ ਵੀ ਜਾ ਕੇ ਆਉਣਾ ਆਪਾਂ।
ਤੇ ਜਿਹੜੇ ਤੇਰੇ ਰਿਸ਼ਤੇਦਾਰੀਆਂ ਤੂੰ ਉੱਥੇ ਲੈ ਜੀਂ, ਜਿਹੜੀਆਂ ਮੇਰੀਆਂ ਰਿਸ਼ਤੇਦਾਰੀਆਂ ਮੈਂ ਤੈਨੂੰ ਉੱਥੇ ਲੈ।
ਉੱਥੇ ਹੀ ਵਗ ਚੱਲਾਂਗੇ।
ਹਾਂ, ਕਿਉਂਕਿ ਐ ਨਾ, ਜੇ ਹੁਣ ਮੈਂ ਨਾ ਗਿਆ ਤੇਰੀਆਂ ਰਿਸ਼ਤੇਦਾਰੀਆਂ, ਤੂੰ ਮੇਰੇ ਨਾਲ ਫੇਰ ਰੁੱਸ ਜਾਏਂਗੀ।
ਹਾਂ, ਮੈਂ ਰੁੱਸ ਜਾਂਗੀ ਫੇਰ।
ਤੇ ਜੇ ਤੂੰ ਮੇਰੇ ਨਾਲ ਨਾ ਗਈ, ਮੈਂ ਰੁੱਸ ਜੂ। ਗੱਲ ਐ ਆ।
ਤੱਤੀ ਹੋ ਗਈ।
ਪਹਿਲਾਂ ਇੱਕ ਪਾਸੇ ਜਾਓਗੇ ਤੁਸੀਂ, ਉਦੋਂ ਇੱਧਰ ਜਾਓਗੇ।
ਹਾਂ।
ਪਹਿਲਾਂ ਮਾਸੀ ਮੇਰੇ ਨਾਲ ਜਾਊ।
ਹਾਂ, ਮਾਸੀ।
ਵੱਡੀ ਆ ਮਾਸੀ ਫਿਰ।
ਮਾਸੀ ਵੱਡੀ ਗੱਲ।
ਜਾਣਾ ਸੀ ਦੋਨਾਂ ਨੇ ਨਾਲ, ਹੋਰ ਨਹੀਂ ਸੀ ਕਿਸੇ ਨੂੰ ਲੈ ਕੇ ਜਾਂਦੇ।
ਦੋਨੇ ਜਾਓਗੇ?
ਦੋਨੇ।
ਦੋਨਾਂ ਦੀ ਬੜੀ ਮੱਤ ਮਿਲਦੀ।
ਸਾਡਾ ਦੋਨਾਂ ਦਾ ਮੋਹ ਪਿਆਰ ਵਾਲਾ ਨਾ।
ਆਹ ਨਾ ਤੂੰ ਮੰਮੀ ਦਾ ਪਿਆਰ ਵੀ ਨਹੀਂ ਕਰਦਾ ਜਿੰਨਾ ਮਾਸੀ ਦਾ ਕਰਦਾ।
ਹਾਂ, ਮਾਸੀ ਦਾ ਮੇਰਾ ਬਸ, ਮਾਸੀ ਮੇਰਾ ਹੈ ਨਾ, ਸਾਡੀ ਮੱਤ ਮਿਲਦੀ ਆ।
ਸਾਡੀ ਗੁੱਡ ਬਣ ਗਈ।
ਹਾਂ। ਅਸੀਂ ਆਪਦਾ ਹਿਸਾਬ ਹਾਂ।
ਗੁੱਡ ਬਣ ਗਈ ਬਈ ਸਾਡੀ ਤਾਂ।
ਧਰਨਾ ਬਤਾਵਾ ਮਾਸੀ।
ਮੰਮੀ ਨੂੰ ਨਾ ਭੁੱਲ ਜੀਂ ਕਿਤੇ।
ਮੰਮੀ ਨੂੰ ਕਿਉਂ ਭੁੱਲੂਗਾ?
ਹੈਂ? ਮੰਮੀ ਨਾਲ ਹੋਰ ਮੋਹ ਪਿਆਰ ਆਗਾ, ਮਾਸੀ ਨਾਲ ਹੋਰ ਆ। ਇਹ ਆਹ ਸਟਾਫ ਮੈਂਬਰ ਆ ਨਾ ਸਾਡਾ। ਹਾਂ। ਸਟਾਫ ਮੈਂਬਰ ਦਾ ਤਾਂ ਹੁਣ ਕਰਨਾ ਹੀ ਪੈਂਦਾ।
ਨਹੀਂ, ਵਧੀਆ ਵਿਚਾਰੇ।
ਇਹ ਸਾਡਾ ਮੈਂਬਰ ਹੈ ਘਰ ਦਾ ਭਾਈ।
ਸੁਭਾਅ ਵੀ ਵਧੀਆ।
ਸੁਭਾਅ ਵਧੀਆ, ਮਾਸੀ ਕਰਕੇ ਜੀ ਲੱਗਿਆ ਗਾ।
ਵਧੀਆ, ਗੱਲ ਪੱਕੀ ਹੈ। ਰੱਬ ਜਦੋਂ ਬਾਹਰ ਜਾਂਦੇ ਬਿੰਦ ਵੀ ਨੀ ਜੀ ਲੱਗਦਾ ਆਪਣਾ ਸਾਰਿਆਂ ਦਾ।
ਹੋਰ।
ਆ ਪਾਣੀ ਨਹੀਂ ਸੀ, ਮੈਂ ਨਿੱਘਾ ਜਿਹਾ ਅਰਸ਼ ਨੇ।
ਗੁੱਸੇ ਚ ਹੋ ਕੇ ਨਾ ਕਹਿ ਨਾ, ਤੂੰ ਬਾਗੀ, ਤੂੰ ਬਾਗੀ, ਜੀ ਉਹ ਨਹੀਂ ਲੱਗਦਾ।
ਆ ਗਈ ਮੇਰੀ ਧੀ, ਆ ਜਾਓ ਮੇਰੀ ਧੀਓ, ਆ ਜਾਓ। ਹੈਂ ਨਿੱਕੀ ਮਿੱਠੀਓ, ਆ ਜਾਓ ਖੰਡ।
ਆ ਜਾ।
ਆ ਜਾਓ।
ਆ ਜੂਸ ਕੱਢਿਆ ਸੀਗਾ ਤੇ ਪੀਤਾ, ਇਹਨਾਂ ਨੂੰ ਵਧੀਆ ਲੱਗਿਆ, ਦੋਨਾਂ ਭੈਣ ਭਰਾਵਾਂ ਨੂੰ।
ਜਸ਼ਨ, ਆ ਜਾ।
ਰੋਜ਼ ਹੀ ਬਣਾ ਲਿਆ ਕਰੋ ਫਿਰ, ਰੋਜ਼ ਕੱਢ।
ਅੱਗੇ ਪੀਂਦੇ ਨਹੀਂ ਸੀ, ਗਾਜਰ ਤੇ ਸੰਤਰੇ ਪਾ ਕੇ ਮੈਂ ਕਿਹਾ ਵਧੀਆ ਲੱਗਿਆ, ਨਾਲੇ ਉਹਨੇ ਪੀ ਲਿਆ, ਨਾਲੇ ਉਹਨੇ ਪੀ ਲਿਆ।
ਆ ਜਾ ਪੁੱਤ।
ਮੈਂ ਤਾਂ ਜੀ ਰੋਟੀਆਂ ਪਕਾਉਣੀ ਆ, ਹੁਣ ਜਵਾਕ ਖਾਣਗੇ।
ਬੁਖਾਰ ਹੋਇਆ ਪਿਆ ਵੇਖਾਂ।
ਅਸ਼ਮੀਤ ਨੂੰ ਬੁਖਾਰ ਹੋ ਗਿਆ ਰਾਤ।
ਚਾਟੀ ਪਾਈ ਮੈਂ।
ਗੁਰੀ ਪੈਰ ਤੇ ਕਹੀ ਮਰਵਾਈ ਫਿਰਦਾ ਐਵੇਂ।
ਕਿੰਨੀ ਕੁ ਵੱਜੀ?
ਮੈਂ ਕਿਹਾ ਸੀਗਾ, ਮੈਂ ਹਲਦੀ
ਇਹਨੂੰ ਵੀ ਬੁਖਾਰ ਹੋਇਆ ਪਿਆ, ਦਵਾਈ ਲਵਾਉਣੀ ਪਊ।
ਅਸ਼ਮੀਤ
ਇਹਦੇ ਲਈ ਅਰਸ਼ ਵਾਲੀ ਦੇ ਦੋ, ਦੋ ਗੋਲੀਆਂ ਹੈਗੀਆਂ ਤਾਂ।
ਹੋਇਆ ਪਿਆ, ਹੁਣ ਵੀ ਕਣਕ ਹੈਗੀ ਹੈ।
ਕੇਰਾਂ ਅਰਸ਼ ਵਾਲੀ ਦਵਾਈ ਦੇ ਦੇ ਇਹਨੂੰ।
ਦਵਾਈ ਦੇ ਦੇ। ਚੱਲ ਪੈ ਜਾ, ਆਰਾਮ ਕਰ ਲੈ ਫਿਰ ਪੁੱਤ, ਠੰਡ 'ਚ ਨਾ ਤੁਰਿਆ ਫਿਰਿਆ ਕਰ। ਤੈਨੂੰ ਤਾਂ ਨਹੀਂ ਮਜ਼ਾ ਨਹੀਂ।
ਤੁਹਾਡੀ ਮੰਮੀ ਕੀ ਕਰਦੀ ਹੈ ਬਾਈ?
ਮੰਮਾ ਕੀ ਕਰਦੀ ਹੈ?
ਨਾਨਕੀ ਚੱਲੀਏ? ਨਾਨਕੀ ਚੱਲੀਏ?
ਮਾਸੀ ਕੋਲ ਜਾਊ ਇਹਦਾ।
ਬਠਿੰਡੇ ਚੱਲਾਂਗੇ ਕਿ?
ਮਾਸੀ ਕੋਲ ਜਾਊ।
ਮਾਸੀ ਵੀ ਆਊ ਲੱਗਦਾ ਅੱਜ।
ਹੈਂ?
ਜਾਏਗਾ?
ਮਾਸੀ ਕੋਲ ਜਾਊਗਾ।
ਆ ਰੋਟੀ ਸਿੰਮੇ ਦੀ ਪਈ ਹੈ ਤਾਂ, ਹਾਂ, ਕਿਹਦੀ ਪਈ ਹੈ?
ਇਹ ਤਾਂ ਖਾ ਲਈ।
ਮੰਮੀ ਦੀ ਖਾ ਲੈ।
ਖਾ ਲਾ ਮੰਮੀ।
ਖਾ ਲੈ।
ਠੰਡੀ ਹੋਈ ਜਾਂਦੀ ਹੈ।
ਜਾ ਤੇਰੀ ਸੀ।
ਮਾਸੀ, ਫਿਰ ਜੋਗ ਵੀਰੇ ਆਪਾਂ ਕੋਈ ਸੁੱਖ ਸੁੱਖੀ ਸੀ ਤੂੰ?
ਹਾਂ, ਸੁੱਖ ਸੁੱਖੀ ਸੀ ਪੁੱਤ।
ਘਰ ਬਣ ਗਿਆ ਆਪਣਾ।
ਇਹ ਸੁੱਖ ਸੁੱਖੀ ਸੀ ਵੀ ਆਪਣਾ ਘਰ ਬਣ ਜੇ ਵਧੀਆ, ਪੈ ਜੇ ਸੋਹਣਾ ਆਪਣਾ ਘਰ ਪੈ ਗਿਆ।
ਹਾਂ।
ਇੱਟਾਂ ਚੱਕੀਆਂ ਸੀ।
ਇੱਟਾਂ ਚੱਕੀਆਂ ਨੇ।
ਤੇ ਆਪਾਂ ਹੋਰ ਸੁੱਖ ਸੁੱਖਿਆ ਵਾ ਕੋਈ?
ਹਾਂ, ਪੂਰੀਆਂ ਕਰੂਗਾ ਪੁੱਤ।
ਹੁਣ ਵੀ ਚੁਬਾਰੇ ਪਾ ਲਈਏ ਉੱਤੇ।
ਚੁਬਾਰੇ ਪਾ ਲਾਂਗੇ, ਚੁਬਾਰੇ ਤਾਂ ਪਾ ਦੂਗਾ ਮਹਾਰਾਜ।
ਮਹਾਰਾਜ ਖੁੱਲ੍ਹਾ ਡੁੱਲ੍ਹਾ ਪੈਸਾ ਦੇਵੇ ਆਪਾਂ ਨੂੰ।
ਆਹ ਕਿੱਥੇ ਬੈਠੀ ਆ?